ਵਰਕਰਾਂ ਦਾ ਤਾਂ ਆਪਣੇ ਆਪ ਆਏ ਨੇ, ਮੈਂ ਤਾਂ ਕਿਸੇ ਨੂੰ ਬੁਲਾਇਆ ਨਹੀਂ ਹੈ। Thanks ਬੋਲਾਂ ਮੈਂ ਸਾਰਿਆਂ ਦਾ, ਪਰ ਧੰਨਵਾਦੀ ਆ ਮੈਂ ਕੋਰਟ ਦਾ। ਜੋ ਕੋਰਟ ਦਾ ਫੈਸਲਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ। ਕਿਸ ਤਰ੍ਹਾਂ ਦੇਖਦੇ ਹੋ ਜੋ ਰਾਹਤ ਮਿਲੀ ਹੈ?
ਲੰਬੀ ਲੰਬੇ ਚੌਦਾਂ ਮਹੀਨੇ ਬਾਅਦ ਜਿਹੜੀ ਹੈ, ਚੌਦਾਂ ਮਹੀਨੇ ਬਾਅਦ ਜਿਹੜੀ ਰਾਤ ਨੂੰ ਕਾਫੀ ਲੰਬਾ ਸਮਾਂ ਲੱਗਿਆ।
ਹਾਂਜੀ, ਧੰਨਵਾਦ ਕਰਦਾ ਕੋਰਟ ਦਾ ਮੈਂ। ਹੋਰ ਦੱਸੋ ਕੀ ਚਾਹੁੰਦੇ ਹੋ?
ਪ੍ਰਤਾਪ ਬਾਜਵਾ ਤੇ ਵੀ ਕਾਰਵਾਈ ਹੋ ਰਹੀ ਹੈ, ਜਿਸ ਤਰ੍ਹਾਂ ਬੰਬ ਨੂੰ ਲੈ ਕੇ ਤੁਹਾਨੂੰ ਤੁਹਾਨੂੰ ਸੁਣਿਆ ਹੋਵੇਗਾ ਮੀਡੀਆ ਤੇ, ਕੀ ਲੱਗਦਾ?
ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ।
ਇਹ ਵਰਕਰਾਂ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਹੈ ਜੀ, ਕਿਉਂਕਿ ਚੌਦਾਂ ਮਹੀਨਿਆਂ ਤੋਂ ਬਾਅਦ ਅੱਜ ਕੋਰਟ ਨੇ ਜਿਹੜੀ ਹੈ, ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਕਿਉਂਕਿ ਵਰਕਰ ਕੱਲ੍ਹ ਵੀ ਪੱਬਾਂ ਭਾਰ ਖੜ੍ਹੇ ਸੀ, ਆਰਡਰ ਅੱਜ ਆਏ ਨੇ, ਅੱਜ ਵੀ ਇੱਥੇ ਸਾਰੇ ਵਰਕਰ ਖੜ੍ਹੇ ਨੇ, ਕਿਉਂਕਿ ਪਾਰਟੀ ਦੇ ਵਿੱਚ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਜਿਹੜੇ ਲੋਕ ਅੱਜ ਵੀ ਯਾਦ ਕਰ ਰਹੇ ਨੇ।
ਕਾਫੀ ਲੰਬਾ ਸਮਾਂ ਲੱਗ ਗਿਆ ਜਦੋਜਹਿਦ ਕਰਦੇ ਨੂੰ, ਚੌਦਾਂ ਮਹੀਨੇ ਲੱਗ ਗਏ। ਹਾਈ ਕੋਰਟ ਨੇ ਜਿਹੜੀ ਜ਼ਮਾਨਤ ਰੱਦ ਵੀ ਕੀਤੀ ਗਈ।
ਹਾਂਜੀ, ਉੱਥੋਂ ਸੁਪਰੀਮ ਕੋਰਟ ਤੋਂ ਹੋ ਗਈ ਹੈ, ਬਾਕੀ ਕੋਰਟ ਜਿਹੜਾ ਇਨਸਾਫ ਦਊਗਾ, ਉਹਨੂੰ ਸਮਾਂ ਲੱਗ ਜਾਂਦਾ ਕੋਰਟਾਂ ਦੇ ਵਿੱਚ, ਕਿਉਂਕਿ ਤਰੀਕਾਂ ਦੇ ਹਿਸਾਬ ਨਾਲ ਸਮਾਂ ਲੱਗਦਾ ਹੁੰਦਾ।
ਕੀ ਸਮਝਦੇ ਹੋ, ਧੱਕੇਸ਼ਾਹੀ ਹੋਈ ਆ ਵੀ ਇੰਨਾ ਸਮਾਂ ਅੰਦਰ ਲਵਾਤਾ ਉਹਨਾਂ ਨੇ?
ਹਾਂਜੀ, ਇਹ ਹੁਣ ਸਰਕਾਰਾਂ ਦਾ ਜਿਹੜਾ ਹੈਗਾ ਜੀ ਉਸ ਹਿਸਾਬ ਦੇ ਨਾਲ, ਬਾਕੀ ਕੋਰਟ ਦਾ ਜਿਹੜਾ ਇਨਸਾਫ ਆ ਉਹ ਜ਼ਰੂਰ ਹੋਊਗਾ। ਉਹ ਪਰਮਾਤਮਾ ਇੱਕ ਦੇਰ ਜ਼ਰੂਰ ਆ ਉਹਦੇ ਘਰ, ਪਰ ਪਰਮਾਤਮਾ ਜਿਹੜਾ ਆ ਉਹਨਾਂ ਨੂੰ ਸਾਫ਼ ਪਾਕ ਕਰਕੇ ਪਵਿੱਤਰ ਕਰੂਗਾ।
ਸਾਰਿਆਂ ਨੂੰ ਹੁਣ ਪਤਾ ਹੀ ਆ ਵੀ ਜਿਹੜੀ ਸਰਕਾਰ ਇਹ ਝਾੜੂ ਦੀ ਬਦਲਾਅ ਵਾਲੀ ਬਣੀ ਸੀ, ਇਹਨੇ ਆਉਣ ਸਾਰ ਇਹ ਜਿਹੜੀ ਇਹ ਬਦਲੇ ਦੀ ਭਾਵਨਾ ਨਾਲ ਇਹ ਕੇਸ ਕਰਨ, ਤੁਸੀਂ ਦੇਖ ਹੀ ਰਹੇ ਹੋ ਜੀ। ਪਹਿਲਾਂ ਸਾਡੇ ਕਿੰਨੇ ਸਤਿਕਾਰਯੋਗ ਲੀਡਰ ਸਾਹਿਬ ਐਫ ਆਈ ਆਰਾਂ ਵੀ ਸ਼ਿਕਾਇਤ ਹੋ ਗਈਆਂ ਆਸ਼ੂ ਜੀ ਦੀਆਂ, ਉਹਨਾਂ ਦੀਆਂ। ਇਹੀ ਹਾਲ ਸਾਡੇ ਮੰਤਰੀ ਸਾਹਿਬ ਨਾਲ, ਜੇ ਸਾਰਾ ਕੁਝ ਤੁਹਾਡੇ ਸਾਹਮਣੇ ਪਾਕ ਐਨ ਸਾਫ਼ ਹੋ ਕੇ। ਪਰ ਸਾਨੂੰ ਇੱਕ ਗੱਲ ਦਾ ਫਾਇਦਾ ਹੋ ਗਿਆ, ਲੋਕ ਹੁਣ ਜਿਹੜੇ ਸਾਨੂੰ ਪਹਿਲਾਂ ਮਾੜਾ ਕਹਿੰਦੇ ਸੀ ਨਾ, ਲੋਕ ਨਾਭੇ ਦੀ ਸੰਗਤ ਮਾੜਾ ਕਹਿੰਦੀ ਸੀ, ਹੁਣ ਉਹ ਉਹਨਾਂ ਨੂੰ ਭੁਲਾਤਾ ਸਾਡੇ ਦੂਜਾ ਲੀਡਰਾਂ ਨੇ। ਉਹ ਕਹਿੰਦੇ ਇਹਦੇ ਨਾਲ ਤਾਂ ਸਾਧੂ ਹੀ ਚੰਗਾ ਸੀ। ਹੁਣ ਲੋਕ ਯਾਦ ਕਰਦੇ ਨੇ ਵੀ ਇਹਦੇ ਨਾਲ ਤਾਂ ਸਾਧੂ ਹੀ ਚੰਗਾ ਸੀ ਯਾਰ, ਸਾਧੂ ਹੀ ਚੰਗਾ ਸੀ ਇਹਦੇ ਨਾਲ। ਚਲੋ ਅੱਜ ਸਾਨੂੰ ਦੇਰ ਆਏ, ਸਾਨੂੰ ਸੁਪਰੀਮ ਕੋਰਟ ਤੇ ਸਾਡੇ ਜਿਹੜਾ ਨਿਆਂਪਾਲਿਕਾ, ਸਾਨੂੰ ਉਹ ਤੇ ਪੂਰਾ ਵਿਸ਼ਵਾਸ ਹੈ, ਸਾਨੂੰ ਵੀ ਸਾਡੇ ਮੰਤਰੀ ਨੂੰ ਵੀ। ਜੋ ਫੈਸਲਾ ਉਹਨਾਂ ਨੇ ਚਾਹੇ ਲੇਟ ਦਿੱਤਾ, ਪਰ ਸਾਨੂੰ ਸਿਰ ਮੱਥੇ ਪ੍ਰਵਾਨ ਆ। ਅੱਜ ਖੁਸ਼ੀ ਦੀ ਲਹਿਰ ਆ ਵਰਕਰਾਂ 'ਚ। ਤੁਸੀਂ ਹੁਣ ਕਾਂਗਰਸ ਪਾਰਟੀ ਨਾਭੇ 'ਚ ਵਿੱਚ ਦੇਖਿਓ ਤੁਸੀਂ ਕਿਵੇਂ ਜੋਸ਼ ਸੋਜ ਨਾਲ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਕਿਵੇਂ ਲੜਨਗੇ ਲੋਕ ਔਰ ਕਿਵੇਂ ਜਿੱਤ ਪ੍ਰਾਪਤ ਹੋਊਗੀ।